ਬਾਈ ਜੀ, ਜ਼ਿੰਦਗੀ ਜਿਹੜੇ ਜਿਵੇਂ ਜ਼ਿੰਦਗੀ ਆਪਾਂ ਜਿਉਂਦੇ ਹਾਂ, ਹਨਾ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਕੀ ਅਸੂਲ ਹੋਣੇ ਚਾਹੀਦੇ ਆ? ਤੁਸੀਂ ਜਿਵੇਂ ਮਹਾਂਪੁਰਸ਼ਾਂ ਦਾ ਵੀ ਸੰਗ ਕੀਤਾ, ਹਨਾ, ਤੇ ਸਿਆਸੀ ਬੰਦਿਆਂ ਦੇ ਵਿੱਚ ਵੀ ਤੁਸੀਂ ਬਹਿੰਦੇ ਉੱਠਦੇ ਹੋ, ਤੇ ਜ਼ਿੰਦਗੀ ਦੇ ਵਿੱਚ ਬੰਦੇ ਦੇ ਅਸੂਲ ਕੀ ਹੋਣੇ ਚਾਹੀਦੇ ਆ, ਕਿਵੇਂ ਬੰਦੇ ਨੂੰ ਵਰਤਣਾ ਚਾਹੀਦਾ, ਇਹ ਥੋੜ੍ਹਾ ਜਿਹਾ ਸਾਨੂੰ ਥੋੜ੍ਹਾ ਜਿਹਾ ਦੱਸੋ।
ਜ਼ਿੰਦਗੀ ਦੇ ਵਿੱਚ ਮਹਾਂਪੁਰਸ਼ ਬਚਨ ਕਰਦੇ ਹੁੰਦੇ ਸੀ।
ਠੀਕ ਹੈ।
ਕਹਿੰਦੇ ਵੀ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਚਾਰ ਅਸੂਲ
ਠੀਕ ਹੈ।
ਬਣਾ ਕੇ ਰੱਖਣੇ ਚਾਹੀਦੇ ਆ।
ਠੀਕ ਹੈ।
ਸਭ ਤੋਂ ਪਹਿਲਾਂ ਕਹਿੰਦੇ ਕਹਿਣਾ।
ਵਾਹ ਜੀ ਵਾਹ।
ਤੇ ਬਹਿਣਾ।
ਠੀਕ ਹੈ।
ਰਹਿਣਾ ਤੇ ਸਹਿਣਾ।
ਠੀਕ ਹੈ ਜੀ।
ਇਹ ਜ਼ਿੰਦਗੀ ਦੇ ਵਿੱਚ ਚਾਰ ਗੱਲਾਂ ਸਾਨੂੰ ਯਾਦ ਰੱਖਣੀਆਂ ਚਾਹੀਦੀਆਂ।
ਠੀਕ ਹੈ।
ਤੇ ਜੇ ਅਸੀਂ ਚਾਰਾਂ ਗੱਲਾਂ ਤੇ ਚੱਲਾਂਗੇ ਨਾ, ਤੇ ਸਾਡੀ ਜਿਹੜੀ ਜ਼ਿੰਦਗੀ ਉਹ ਸਫਲ ਆ।
ਠੀਕ ਹੈ। ਠੀਕ ਹੈ।
ਸਭ ਤੋਂ ਪਹਿਲਾਂ ਜਿਹੜਾ ਆਪਾਂ ਕਹਿਣ ਤੇ ਗੱਲ ਕਰਦੇ ਹਾਂ।
ਠੀਕ ਹੈ, ਹਾਂਜੀ।
ਜਿਹੜਾ ਕਹਿਣਾ, ਉਹ ਸਾਡੀ ਜ਼ਿੰਦਗੀ ਦੇ ਵਿੱਚ ਜਦੋਂ ਅਸੀਂ ਆਪਣੇ ਮੁਖ ਤੋਂ ਕੋਈ ਵੀ ਬਚਨ ਕਰਦੇ ਹਾਂ, ਕਿਸੇ ਨਾਲ ਬੋਲਦੇ ਹਾਂ, ਕੁਛ ਵੀ ਅਸੀਂ ਗੱਲ ਕਰਦੇ ਹਾਂ,
ਠੀਕ ਹੈ। ਠੀਕ ਹੈ। ਹਾਂਜੀ।
ਜੋ ਸਾਡੇ ਜ਼ੁਬਾਨ ਦੇ ਬਚਨ ਆ, ਉਹ ਕਹਿਣੇ ਵਿੱਚ ਆ।
ਠੀਕ ਹੈ।
ਮੰਨ ਲਓ ਵੀ ਅਸੀਂ ਕਿਸੇ ਨੂੰ ਮੰਦਾ ਚੰਗਾ ਬੋਲਦੇ ਹਾਂ, ਇਹ ਵੀ ਕਹਿਣੇ ਦੇ ਵਿੱਚ, ਸਾਨੂੰ ਸੋਚ ਕੇ ਗੱਲ ਕਰਨੀ ਪੈਣੀ ਆ।
ਠੀਕ ਹੈ। ਹਾਂਜੀ, ਹਾਂਜੀ।
ਜੋ ਅਸੀਂ ਜਦੋਂ ਗੱਲ ਕਰਾਂਗੇ, ਹਾਂਜੀ, ਇਹ ਸਾਰਿਆਂ ਕਹਿਣੇ ਦੇ ਵਿੱਚ ਆ।
ਜਿਵੇਂ ਉਹ ਸਿਆਣੇ ਕਹਿੰਦੇ, ਪਹਿਲਾਂ ਤੋਲੋ ਫਿਰ ਬੋਲੋ।
ਹਾਂ।
ਹਾਂਜੀ।
ਵੀ ਕਹਿਣ ਤੋਂ ਭਾਵ ਇਹ ਆ,
ਹਾਂਜੀ।
ਵੀ ਜਦੋਂ ਅਸੀਂ ਕੋਈ ਵੀ ਗੱਲ ਕਰਦੇ ਹਾਂ, ਉਹ ਸਾਨੂੰ ਸੋਚ ਵਿਚਾਰ ਕੇ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ ਹੈ। ਹਾਂਜੀ।
ਤੇ ਕਹਿੰਦੇ ਹੁੰਦੇ ਆ ਨਾ ਵੀ ਇੱਕ ਵਾਰੀ ਮੂੰਹ 'ਚ ਬੋਲਿਆ, ਉਹ ਵਾਪਸ ਨਹੀਂ ਆਉਂਦਾ।
ਹਾਂਜੀ। ਵਾਪਸ ਨਹੀਂ ਆਉਂਦਾ।
ਇਹ ਜ਼ਿੰਦਗੀ ਸਾਡੀ ਕਹਿਣੇ ਦੇ ਵਿੱਚ ਆ। ਦੇਖੋ, ਅਸੀਂ ਜ਼ਿੰਦਗੀ ਦੇ ਵਿੱਚ ਜੋ ਵੀ ਆਪਾਂ ਹੁਣ ਵੀ ਆਪਾਂ ਬੋਲ ਰਹੇ ਹਾਂ ਨਾ ਜਿਹੜਾ, ਇਹ ਕਹਿਣਾ ਸਾਡਾ।
ਹਾਂਜੀ, ਹਾਂਜੀ। ਕਹਿਣਾ, ਕਹਿਣਾ।
ਅਸੀਂ ਕਹਿ ਰਹੇ ਹਾਂ ਕਿਸੇ ਨੂੰ ਕੁਛ।
ਬਿਲਕੁਲ।
ਹਨਾ?
ਹਾਂਜੀ।
ਇਹ ਸਭ ਤੋਂ ਪਹਿਲਾਂ ਸੋਚੋ, ਤੁਹਾਡੀ ਦੁਨਿਆਵੀ ਜ਼ਿੰਦਗੀ ਦੇ ਵਿੱਚ, ਬੜਾ ਕੁਛ ਆਉਂਦਾ।
ਹਾਂਜੀ। ਬਹੁਤ ਕੁਛ, ਬਹੁਤ ਕੁਛ ਹੁੰਦਾ।
ਠੀਕ ਹੈ ਨਾ?
ਹਾਂਜੀ।
ਤੇ ਕਹਿੰਦੇ ਹੁੰਦੇ ਆ ਵੀ ਸਾਡੇ ਯਾਰ, ਮੇਰੇ ਕੋਲ ਗੱਲ ਮੂੰਹ ਚੋਂ ਨਿਕਲ ਗਈ, ਮੈਂ ਕਹਿ ਬੈਠਾ।
ਕਹਿ ਬੈਠਾ, ਹਾਂਜੀ।
ਹੈਂ?
ਹਾਂਜੀ। ਜੇ ਉਸੇ ਤੇ ਪਹਿਲਾਂ ਵਿਚਾਰਿਆ ਜਾਵੇ ਵੀ ਮੈਂ ਕੀ ਕਹਿਣਾ, ਤੇ ਉਹ ਫਿਰ ਗੱਲ ਸੋਹਣੇ, ਬਚਨ ਸੋਹਣੇ ਬਣ ਜਾਂਦੇ ਆ।
ਕੀ ਕਹਿਣਾ, ਕਹਿਣ ਦੇ ਨਾਲ ਹੀ ਜ਼ਿੰਦਗੀ ਦੇ ਵਿੱਚ ਵੱਡੇ ਵੱਡੇ ਵਖਰੇਵੇਂ ਪੈਦਾ ਹੋ ਜਾਂਦੇ ਆ।
ਹਾਂਜੀ, ਹਾਂਜੀ। ਗੁਰਬਾਣੀ ਦੇ ਵਿੱਚ ਬੜੇ ਇਹੋ ਜਿਹੇ ਦ੍ਰਿਸ਼ਟਾਂਤ ਦਿੱਤੇ ਹੋਏ ਆ।
ਤੇ ਸਮਝ ਲਓ ਵੀ, ਜੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਹਿਣਾ ਆ ਗਿਆ ਨਾ, ਤੇ ਫਿਰ ਜ਼ਿੰਦਗੀ ਵਿੱਚ ਡੋਲਦੇ ਨਹੀਂ ਤੁਸੀਂ।
ਹਾਂਜੀ। ਹਾਂਜੀ, ਹਾਂਜੀ। ਹਾਂਜੀ, ਮਹਾਰਾਜ ਕਹਿੰਦੇ, ਨਾਨਕ ਫਿੱਕਾ ਬੋਲੀਐ, ਹੋਏ।
ਤਨ ਮਨ ਫਿੱਕਾ ਹਾਂ।
ਹਾਂਜੀ।
ਹਾਂਜੀ।
ਸਭ ਤੋਂ ਪਹਿਲਾਂ ਇਹ ਕਹਿਣ ਦੀ ਗੱਲ ਆ।
ਬਿਲਕੁਲ, ਹਾਂਜੀ ਹਾਂਜੀ।
ਤੇ ਕਹਿਣ ਦੇ ਵਿੱਚ ਜ਼ਿੰਦਗੀ ਪਈ ਆ।
ਹਾਂਜੀ ਹਾਂਜੀ।
ਸਾਰੀ ਉਮਰ ਅਸੀਂ ਕਹਿਣਾ ਤੇ ਪਰ ਉਹ ਸੋਚ ਕੇ ਕਹਿਣਾ, ਤੇ ਹਰ ਇੱਕ ਨੂੰ ਸੋਚ ਵਿਚਾਰ ਕੇ ਬੋਲੋ ਜੋ ਵੀ ਅਸੀਂ ਬੋਲਦੇ ਹਾਂ, ਤੇ ਉਹ ਸਾਡੀ ਜ਼ਿੰਦਗੀ ਦਾ ਇੱਕ ਨਿਯਮ ਹੋਣਾ ਚਾਹੀਦਾ।
ਹਾਂਜੀ। ਸੋਚ ਕੇ ਕਹਿਣਾ, ਹਾਂਜੀ। ਬੋਲਦੇ ਹਾਂ, ਹਾਂਜੀ। ਹਾਂਜੀ ਹਾਂਜੀ।
ਫਿਰ ਦੂਸਰੀ ਗੱਲ ਆ ਗਈ ਬਹਿਣ ਤੇ।
ਹਾਂਜੀ।
ਬਹਿਣਾ,
ਹਾਂਜੀ।
ਦੇਖੋ ਹੁਣ ਬੈਠੇ ਆ ਨਾ ਆਪਾਂ, ਇਹ ਬਹਿਣ ਵਿੱਚ ਜ਼ਿੰਦਗੀ ਸਾਰੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜ਼ਿੰਦਗੀ ਦੇ ਵਿੱਚ ਅਸੀਂ ਕਿਤੇ ਸ਼ੋਕ ਸਮੇਂ ਤੇ ਵੀ ਬੈਠਣਾ, ਅਸੀਂ ਖੁਸ਼ੀ ਦੇ ਸਮੇਂ ਤੇ ਬੈਠਣਾ ਹੈ, ਤੇ ਅਸੀਂ ਕਿਸੇ ਅਫਸਰ ਕੋਲ ਵੀ ਬੈਠਣਾ,
ਬੈਠਣਾ, ਹਾਂਜੀ। ਹਾਂਜੀ ਹਾਂਜੀ। ਹਾਂਜੀ। ਬੈਠਣਾ, ਹਾਂਜੀ।
ਤੇ ਸਾਨੂੰ ਜਿਸ ਤਰ੍ਹਾਂ ਦਾ ਸਮਾਂ, ਉਸ ਤਰ੍ਹਾਂ ਦਾ ਸਮਾਂ ਸਾਨੂੰ ਬੈਠ ਕੇ
ਹਾਂਜੀ। ਹਾਂਜੀ, ਵਿਚਾਰ ਲੈਣਾ ਚਾਹੀਦਾ।
ਵਿਚਾਰ ਲੈਣਾ ਚਾਹੀਦਾ ਵੀ ਅਸੀਂ ਕਿਹੋ ਜਿਹੀ ਜਗ੍ਹਾ ਤੇ ਬੈਠੇ ਹਾਂ, ਉਹੋ ਜਿਹਾ ਬੈਠਣਾ।
ਹਾਂਜੀ ਹਾਂਜੀ। ਬੈਠਣਾ ਬੈਠਣਾ, ਹਾਂਜੀ ਹਾਂਜੀ।
ਮੰਨ ਲਓ ਆਪਾਂ ਸ਼ੋਕ ਸਮੇਂ ਤੇ ਬੈਠੇ ਹਾਂ, ਉੱਥੇ ਬੈਠਣਾ ਜਿਹੜਾ, ਉੱਥੇ ਅਸੀਂ ਮਤਲਬ ਕਿ ਚੌਂਕੜੀ ਮਾਰ ਕੇ ਥੱਲੇ ਬੈਠਣਾ।
ਹਾਂਜੀ। ਹਾਂਜੀ। ਹਾਂ। ਹਾਂਜੀ।
ਤੇ ਮੰਨ ਲਓ ਕਿਸੇ ਅਫਸਰ ਕੋਲ ਬੈਠੇ ਹਾਂ, ਤੇ ਉਹ ਕਹਿੰਦੇ ਵੀ ਤੁਹਾਨੂੰ ਕੁਰਸੀ ਤੇ ਵੀ ਬੈਠਣਾ ਆਉਣਾ ਚਾਹੀਦਾ,
ਹੂੰ। ਹਾਂਜੀ, ਬਿਲਕੁਲ।
ਬੈਠਣ ਦਾ ਨਾ ਫਰਕ।
ਬੈਠਣਾ, ਹਾਂਜੀ ਹਾਂਜੀ।
ਹਾਂ, ਤੇ ਮੰਨ ਲਓ ਵੀ ਆਪਾਂ ਕੁਰਸੀ ਤੇ ਆਪਾਂ ਲੱਤਾਂ ਚੱਕ ਕੇ ਬੈਠ ਜਾਈਏ, ਉਹ ਨਹੀਂ ਚੰਗਾ ਨਹੀਂ ਲੱਗਣਾ ਨਾ।
ਹਾਂਜੀ। ਹਾਂ ਹਾਂ।
ਤੇ ਬੈਠਣ ਦਾ ਸਾਨੂੰ ਕਹਿੰਦੇ ਵੀ ਜੇ ਤੈਨੂੰ ਬੈਠਣ ਦਾ ਚੱਜ ਆ ਗਿਆ ਨਾ ਜ਼ਿੰਦਗੀ 'ਚ, ਤੇ ਫਿਰ ਤੂੰ ਬੜਾ ਕੁਛ ਸਿੱਖ ਲਏਂਗਾ ਜ਼ਿੰਦਗੀ 'ਚ।
ਹਾਂਜੀ ਹਾਂਜੀ। ਉਹ ਬੈਠਣਾ, ਹਾਂਜੀ ਹਾਂਜੀ।
ਬਹੁਤ ਵੱਡੀ ਗੱਲ ਆ ਜ਼ਿੰਦਗੀ ਦੇ ਵਿੱਚ ਬੈਠਣ ਦੀ।
ਬਹੁਤ ਵੱਡੀ ਗੱਲ ਆ, ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਓ ਅਸੀਂ ਕਿਸੇ ਅਫਸਰ ਕੋਲ ਬੈਠੇ ਹਾਂ, ਸਾਨੂੰ ਉਸ ਤਰ੍ਹਾਂ ਦਾ ਸਤਿਕਾਰਯੋਗ ਨਾਲ ਬੈਠਣਾ ਨਾ।
ਹਾਂਜੀ। ਹਾਂ, ਸਤਿਕਾਰ, ਹਾਂਜੀ ਹਾਂ, ਸਤਿਕਾਰ ਦੇ ਨਾਲ ਬਹਿਣਾ, ਹਾਂਜੀ ਹਾਂ।
ਹਾਂ, ਤੇ ਜੇ ਅਸੀਂ ਮਤਲਬ ਕਿ ਵੀ ਕਿਸੇ ਭੈਣਾਂ ਭਰਾਵਾਂ ਦੇ ਵਿੱਚ ਬੈਠੇ ਹਾਂ, ਸਾਨੂੰ ਉਸ ਤਰ੍ਹਾਂ ਦਾ ਬੈਠਣਾ ਪੈਣਾ, ਹੈ ਨਾ।
ਹਾਂ। ਹਾਂਜੀ, ਬੈਠਣਾ ਪੈਂਦਾ, ਹਾਂਜੀ ਹਾਂਜੀ।
ਤੇ ਫਿਰ ਜਿਹੋ ਜਿਹਾ ਤੁਹਾਡਾ ਸਮਾਂ, ਉਹਨੂੰ ਵਿਚਾਰ ਕੇ ਬੈਠਣਾ, ਹੈ ਨਾ।
ਸਮਾਂ, ਹਾਂਜੀ, ਵਿਚਾਰ ਕੇ, ਹਾਂਜੀ ਹਾਂਜੀ।
ਤੇ ਦੇਖੋ ਆਪਾਂ ਕਈ ਵਾਰੀ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਬੈਠਦੇ ਹਾਂ, ਉੱਥੇ ਵੀ ਸਾਨੂੰ ਬੈਠਣਾ ਆਉਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸੀਂ ਸਤਿਕਾਰ ਨਾਲ ਬੈਠਣਾ।
ਬੈਠਦੇ ਹਾਂ, ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਉੱਥੇ ਇਹ ਨਹੀਂ ਮਤਲਬ ਵੀ ਅਸੀਂ ਕਿਤੇ ਗੋਡੇ ਖੜ੍ਹੇ ਕਰ ਲਏ,
ਹਾਂ।
ਹੈਂ, ਤੇ ਕਿਤੇ ਥੱਪੜ ਮਾਰ ਕੇ ਬੈਠ ਗਏ।
ਹਾਂਜੀ, ਹਾਂ। ਹਾਂ।
ਤੇ ਸਾਨੂੰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੂਰੇ ਸਤਿਕਾਰ ਦੇ ਨਾਲ ਬੈਠਣਾ ਆਉਣਾ ਚਾਹੀਦਾ।
ਸਤਿਕਾਰ, ਹਾਂਜੀ ਹਾਂਜੀ।
ਤੇ ਇਹੀ ਜ਼ਿੰਦਗੀ ਦੇ ਵਿੱਚ ਇੱਕ ਬਹਿਣ ਦੀ ਗੱਲ ਆ ਇਹ।
ਹਾਂ, ਹਾਂ ਹਾਂ।
ਇਹ ਸਾਨੂੰ ਜ਼ਿੰਦਗੀ ਭਰ ਯਾਦ ਰੱਖਣੀ ਚਾਹੀਦੀ ਆ।
ਹਾਂ, ਜਿਵੇਂ ਕਿ ਬਹੀਏ ਪੜ੍ਹਿਆ ਪਾਸ।
ਹਾਂ, ਬੈਠਣ ਦੇ ਵੇਖੋ, ਸਿਆਣੇ ਬੰਦੇ ਕੋਲ ਬੈਠੋਗੇ ਤੁਸੀਂ, ਬੈਠਣ ਦੀ ਗੱਲ ਤਾਂ ਬੈਠਣ ਦੀ ਨਾ, ਸਿਆਣੇ ਬੰਦੇ ਕੋਲ ਬੈਠੋਗੇ ਤੇ ਤੁਹਾਨੂੰ ਸਿਆਣੀ ਗੱਲ ਮਿਲੂਗੀ, ਤੇ ਜੇ ਤੁਸੀਂ ਕਮਲੇ ਕੋਲ ਬੈਠੋਗੇ ਤੁਹਾਨੂੰ ਉਹੋ ਜਿਹੀ ਗੱਲ ਮਿਲੂਗੀ।
ਹਾਂਜੀ, ਹਾਂ। ਹਾਂ। ਬੈਠਣ ਦੀ, ਹਾਂਜੀ। ਹਾਂ। ਸਿਆਣੀ, ਹਾਂ। ਹਾਂਜੀ। ਹਾਂਜੀ ਹਾਂਜੀ।
ਤੇ ਇਹ ਜ਼ਿੰਦਗੀ ਦੇ ਵਿੱਚ ਬਹਿਣਾ ਸਭ ਤੋਂ ਵੱਡੀ ਗੱਲ ਹੈ ਇਹ, ਜੇ ਸਿੱਖ ਲਿਆ।
ਹਾਂ। ਹਾਂਜੀ ਹਾਂਜੀ। ਜਿਵੇਂ ਜਿਵੇਂ ਬਜ਼ੁਰਗ ਆਖਦੇ ਆ ਵੀ ਜਿਵੇਂ ਜਿਹੋ ਜਿਹੀ ਬੈਠਤ ਉਹੋ ਜਿਹੀ ਸੋਹਬਤ, ਹੈ ਨਾ?
ਹਾਂ ਹਾਂ, ਆਂਦੇ ਕਹਿਣਾ, ਬਹਿਣਾ, ਤੇ ਹੁਣ ਤੀਜੀ ਗੱਲ ਆ ਗਈ ਰਹਿਣਾ।
ਹਾਂਜੀ, ਹਾਂ। ਹਾਂ ਹਾਂ। ਰਹਿਣਾ, ਹਾਂਜੀ।
ਹੁਣ ਰਹਿਣ ਦੇ ਵਿੱਚ ਜ਼ਿੰਦਗੀ ਪਈ ਸਾਡੀ।
ਹਾਂਜੀ।
ਦੇਖੋ ਅਸੀਂ ਆਪਣੇ ਦੇਸ਼ ਵਿੱਚ ਰਹਿੰਦੇ ਹਾਂ, ਅਸੀਂ ਵਿਦੇਸ਼ ਵਿੱਚ ਰਹਿੰਦੇ ਹਾਂ, ਹਨਾ।
ਹਾਂਜੀ। ਹਾਂਜੀ। ਹਾਂ।
ਜੇ ਅਸੀਂ ਆਪਦੇ ਦੇਸ਼ ਵਿੱਚ ਰਹਿੰਦੇ ਹਾਂ ਤਾਂ ਸਾਨੂੰ ਉਸ ਤਰ੍ਹਾਂ ਦਾ ਜੀਵਨ ਸਾਨੂੰ ਬਣਾਉਣਾ ਪੈਣਾ, ਠੀਕ ਹੈ ਨਾ।
ਹਾਂ। ਬਣਾਉਣਾ ਪੈਣਾ, ਹਾਂਜੀ ਹਾਂਜੀ।
ਤੇ ਜੇ ਅਸੀਂ ਵਿਦੇਸ਼ ਵਿੱਚ ਰਹਿੰਦੇ ਹਾਂ, ਸਾਨੂੰ ਉੱਥੋਂ ਦੀ ਵੀ ਜ਼ਿੰਦਗੀ ਸਾਨੂੰ ਨਾਲ ਸਿੱਖਣੀ ਪੈਣੀ ਆ, ਕਿਉਂਕਿ ਉਹਨਾਂ ਦੇ ਅਸੂਲ ਵੱਖਰੇ ਆ, ਸਾਡੇ ਮਤਲਬ ਕਿ ਵੀ ਇੰਡੀਆ ਦੇ ਜਿਹੜੇ ਅਸੂਲ ਵੱਖਰੇ ਆ, ਵੱਖਰਾ ਵੱਖਰਾ ਆਪੋ ਆਪਣਾ ਭੇਸ ਆ, ਹਨਾ।
ਹਾਂ। ਹਾਂਜੀ ਹਾਂਜੀ। ਹਾਂ ਹਾਂ, ਹਾਂਜੀ, ਆਪਣੇ ਵੱਖਰੇ ਵੱਖਰੇ, ਹਾਂਜੀ। ਵੱਖਰੇ, ਹਾਂਜੀ ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਜਿਸ ਤਰ੍ਹਾਂ ਦਾ ਅਸੀਂ ਜਿੱਥੇ ਰਹਿੰਦੇ ਹਾਂ ਉਹਦੇ ਮੁਤਾਬਕ ਸਾਨੂੰ ਰਹਿਣਾ ਪੈਣਾ।
ਹਾਂ।
ਮੰਨ ਲਓ ਅਸੀਂ ਕਈ ਵਾਰੀ ਕਿਤੇ ਜਾ ਕੇ ਕਿਰਾਏ 'ਤੇ ਰਹਿੰਦੇ ਹਾਂ, ਜਾਂ ਅਸੀਂ ਕਿਤੇ ਜਾ ਕੇ ਅਸੀਂ ਬਾਹਰ ਹੋਟਲ ਲੈ ਲੈਂਦੇ ਹਾਂ, ਹੈ ਨਾ, ਬਾਹਰ ਅਸੀਂ ਘੁੰਮਣ ਜਾਂਦੇ ਹਾਂ, ਉੱਥੇ ਰਹਿਣਾ, ਹੈ ਨਾ, ਜਾਂ ਅਸੀਂ ਕਿਤੇ ਰਿਸ਼ਤੇਦਾਰੀ 'ਚ ਜਾਂਦੇ ਹਾਂ, ਉੱਥੇ ਰਹਿਣਾ, ਅਤੇ ਜਾਂ ਅਸੀਂ ਕਿਤੇ ਵੀ ਜਾ ਕੇ ਰਹਿੰਦੇ ਹਾਂ, ਤਾਂ ਸਾਨੂੰ ਜ਼ਿੰਦਗੀ ਦੇ ਵਿੱਚ ਅਸੂਲ ਬਣਾਉਣਾ ਪਊਗਾ ਵੀ ਸਾਡੀ ਜਿਹੜੀ ਰਹਿਣ ਵਾਲਾ
ਰਹਿਣਾ ਪੈਣਾ। ਹਾਂਜੀ। ਹੂੰ। ਹਾਂ। ਹਾਂਜੀ, ਹਾਂ। ਉੱਥੇ ਰਹਿਣਾ, ਹਾਂਜੀ। ਹਾਂਜੀ। ਬਣਾਉਣਾ ਪੈਣਾ, ਹਾਂਜੀ, ਹਾਂ, ਬਿਲਕੁਲ। ਹਾਂਜੀ।
ਉਹ ਸਾਨੂੰ ਮਤਲਬ ਕਿ ਲੋਕ ਸਾਡੇ ਤੋਂ ਸਿੱਖਣ ਵੀ ਆ ਯਾਰ ਬੰਦਾ ਆਇਆ ਸੀਗਾ ਅਤੇ ਉਹ ਇੱਥੇ ਰਹਿ ਕੇ ਗਿਆ, ਠੀਕ ਹੈ ਨਾ।
ਸਿੱਖਣਾ, ਹਾਂਜੀ ਹਾਂਜੀ, ਹਾਂ। ਰਹਿ ਕੇ, ਹਾਂਜੀ। ਹਾਂ।
ਅਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਸਾਨੂੰ ਪਰਮਾਤਮਾ ਨੇ ਇੱਥੇ ਸਾਨੂੰ ਕੁਛ ਟਾਈਮ ਰਹਿਣ ਵਾਸਤੇ ਦਿੱਤਾ, ਜ਼ਿੰਦਗੀ ਦਿੱਤੀ ਰਹਿਣ ਵਾਸਤੇ, ਅਤੇ ਇਹ ਜ਼ਿੰਦਗੀ ਵੀ ਅਸੀਂ ਆਪਣੇ ਅਸੂਲਾਂ ਦੇ ਨਾਲ ਰਹਿ ਕੇ ਜਿਊਈਏ, ਅਤੇ ਤਾਂ ਕਿ ਸਾਡੇ ਤੋਂ ਕੋਈ ਕੁਝ ਨਾ ਕੁਝ ਸਿੱਖ ਸਕੇ।
ਵੱਡੀ, ਹਾਂਜੀ। ਹਾਂ, ਦਿੱਤਾ, ਜ਼ਿੰਦਗੀ ਦਿੱਤੀ, ਹਾਂਜੀ, ਹਾਂ। ਹਾਂਜੀ। ਹਾਂਜੀ ਹਾਂਜੀ। ਇੱਕ ਬੰਦਾ ਕਿਰਾਏ 'ਤੇ ਵੀ ਰਹਿੰਦਾ ਅਤੇ ਇੱਕ ਬੰਦੇ ਦੇ ਐਗਜ਼ਾਮਪਲ ਹੁੰਦੇ, ਯਾਰ ਫਲਾਨਾ ਬੰਦਾ ਰਹਿੰਦਾ ਸੀ ਕਿਰਾਏ 'ਤੇ, ਅਤੇ ਇੱਕ ਇੱਕ ਬੰਦਾ ਰਹਿੰਦਾ ਕਿਰਾਏ 'ਤੇ ਅਤੇ ਉਹ ਕਹਿੰਦਾ ਯਾਰ ਜਦ ਦਫਾ ਹੋਇਆ ਤਾਂ ਚੰਗਾ ਹੋਇਆ, ਇੱਥੋਂ ਚਲਾ ਗਿਆ ਤਾਂ ਚੰਗਾ ਹੋਇਆ, ਹੈ ਨਾ।
ਹਾਂ ਹਾਂ ਹਾਂ, ਉਹ ਲੋਕ ਉਹਨਾਂ ਨੂੰ ਫਿਟਕਾਰਦੇ ਆ, ਅਤੇ ਜਿਹੜਾ ਬੰਦਾ ਚੰਗਾ ਜੀਵਨ ਬਤੀਤ ਕਰਦਾ ਹੈ ਨਾ, ਅਤੇ ਉਹਦੀ ਲੋਕ ਸੋਭਾ ਕਰਦੇ ਯਾਰ ਵੀ ਫਲਾਨਾ ਬੰਦਾ ਇੱਥੇ ਆਇਆ ਸੀ।
ਹਾਂ, ਫਿਟਕਾਰਦੇ, ਹਾਂ, ਫਿਟਕਾਰ। ਹਾਂ ਹਾਂ, ਹਾਂਜੀ, ਹਾਂ। ਲੋ, ਹਾਂਜੀ ਹਾਂਜੀ ਹਾਂਜੀ, ਹਾਂ।
ਅਤੇ ਇਹ ਵੀ ਜ਼ਿੰਦਗੀ ਦੇ ਵਿੱਚ ਬਹੁਤ ਵੱਡਾ ਸੰਘਰਸ਼ ਆ ਸਾਡਾ ਰਹਿਣ ਦਾ।
ਹਾਂਜੀ ਹਾਂਜੀ।
ਅਤੇ ਮੰਨ ਲਾ ਵੀ ਸਰਕਾਰਾਂ ਵੀ ਰਹਿੰਦੀਆਂ ਹਨ, ਅਤੇ ਜਿਹੜੀ ਕੋਈ ਸਰਕਾਰ ਚੰਗਾ ਕੰਮ ਕਰ ਜਾਂਦੀ ਆ ਅਤੇ ਫਿਰ ਉਹਨੂੰ ਕੀ ਕਹਿੰਦੇ ਆ, ਆਂਹਦੇ ਵੀ ਯਾਰ ਫਲਾਨੀ ਸਰਕਾਰ ਆਈ ਸੀ ਅਤੇ ਉਹ ਰਹੀ ਸੀ ਅਤੇ ਉਹ ਚੰਗਾ ਕੰਮ ਕਰਕੇ ਗਈ ਹੈ, ਹੈ ਨਾ।
ਸਾਡਾ ਰਹਿਣਾ, ਹਾਂਜੀ। ਸੜਕ, ਹਾਂਜੀ, ਹਾਂ। ਹਾਂ, ਅਤੇ ਉਹਨੂੰ ਹੂੰ। ਰਹੀ ਸੀ, ਹਾਂ। ਚੰਗੀ ਕੰਮ, ਹਾਂ, ਹਾਂਜੀ।
ਅਤੇ ਉਹ ਵੀ ਮਤਲਬ ਕਿ ਇੱਕ ਰਹਿਣ ਦੇ ਵਿੱਚ ਗੱਲ ਆ, ਸਾਰੀ ਜ਼ਿੰਦਗੀ ਆ, ਇਕੱਲਾ ਇੱਕ ਟਾਈਮ ਨਹੀਂ, ਸਾਰੀ ਜ਼ਿੰਦਗੀ ਸਾਡੀ ਰਹਿਣ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅਤੇ ਅਖੀਰਲੀ ਗੱਲ ਆ ਗਈ, ਚੌਥੀ ਗੱਲ, ਜ਼ਿੰਦਗੀ ਦੇ ਵਿੱਚ ਸਹਿਣਾ।
ਹਾਂਜੀ।
ਜਿਹੜੀ ਸਹਿਣਸ਼ੀਲਤਾ ਸਾਨੂੰ ਉਹ ਸਾਡੇ ਅੰਦਰ ਕੁੱਟ-ਕੁੱਟ ਕੇ ਭਰੀ ਹੋਣੀ ਚਾਹੀਦੀ।
ਹਾਂਜੀ ਹਾਂਜੀ।
ਦੇਖੋ ਸਾਨੂੰ ਕੋਈ ਨਿੱਕੀ ਜਿਹੀ ਗੱਲ ਕਹਿ ਦਿੰਦਾ, ਅਸੀਂ ਫਟ ਗੁੱਸਾ ਕਰ ਦਿੰਦੇ ਹਾਂ,
ਹਾਂ। ਗੁੱਸਾ ਕਰ ਜਾਂਦੇ, ਹਾਂਜੀ।
ਅਤੇ ਜੇ ਤੁਹਾਨੂੰ ਕੋਈ ਕਹਿ ਦਿੰਦਾ ਨਾ, ਉਹਦਾ ਤੁਸੀਂ ਗੁੱਸਾ ਨਾ ਕਰੋ।
ਹਾਂ। ਹਾਂ।
ਮੰਨ ਲਓ ਜੇ ਤੁਹਾਡੇ 'ਚ ਕੋਈ ਗਲਤੀ ਹੈ ਤਾਂ ਹੀ ਤੁਹਾਨੂੰ ਕਿਸੇ ਨੇ ਕੁਛ ਕਿਹਾ, ਠੀਕ ਹੈ ਨਾ।
ਠੀਕ ਆ, ਹਾਂਜੀ, ਹਾਂ, ਬਿਲਕੁਲ, ਹਾਂਜੀ, ਹਾਂ।
ਅਤੇ ਮੈਂ ਤਾਂ ਇਹ ਕਹਿੰਦਾ ਵੀ ਜੇ ਤੁਹਾਨੂੰ ਕੋਈ ਸਿੱਖਿਆ ਦਿੰਦਾ, ਕੋਈ ਕਹਿੰਦਾ ਤੁਹਾਨੂੰ, ਕੋਈ ਸਮਝਾਉਂਦਾ ਤੁਹਾਨੂੰ, ਤਾਂ ਤੁਸੀਂ ਉਸ ਗੱਲ 'ਤੇ ਅਮਲ ਕਰੋ, ਨਾ ਕਿ ਗੁੱਸਾ ਕਰੋ।
ਹੂੰ। ਹਾਂਜੀ। ਹਾਂਜੀ ਹਾਂਜੀ। ਅਮਲ ਕਰਨਾ, ਹਾਂਜੀ ਹਾਂਜੀ ਹਾਂਜੀ।
ਅਤੇ ਜਸਵਿੰਦਰ ਕਹਿੰਦੇ ਵੀ ਜਿਹੜਾ ਤੁਹਾਨੂੰ ਕੋਈ ਦੱਸਣ ਵਾਲਾ ਨਾ, ਸਮਝਾਉਣ ਵਾਲਾ, ਜੇ ਤੁਹਾਡੇ ਦੇ ਵਿੱਚ ਕੋਈ ਔਗਣ ਆ, ਉਹ ਦੱਸਣ ਵਾਲਾ ਅਤੇ ਉਹ ਤੁਹਾਡਾ ਮਿੱਤਰ ਆ।
ਹਾਂਜੀ। ਸਮਝਾਉਂਦਾ, ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਬਿਲਕੁਲ।
ਅਤੇ ਜੇ ਜਿਹੜਾ ਤੁਹਾਡਾ ਕੋਈ ਔਗਣ ਲੁਕਾਉਂਦਾ, ਉਹ ਤੁਹਾਡਾ ਕਹਿੰਦੇ ਦੁਸ਼ਮਣ ਆ, ਕਿਉਂਕਿ ਉਹਨੇ ਵਾਹ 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 ਕਰਕੇ ਤੁਹਾਨੂੰ ਇਹ ਕਹਿ ਦੇਣਾ ਵੀ ਯਾਰ ਵੀ ਬਹੁਤ ਵਧੀਆ, ਬਹੁਤ ਵਧੀਆ।
ਲੁਕਾਉਂਦਾ, ਹਾਂਜੀ। ਦੁਸ਼ਮਣ ਆ, ਹਾਂਜੀ ਹਾਂਜੀ। ਹਾਂ ਹਾਂ ਵੀ ਬਹੁਤ ਵਧੀਆ, ਹਾਂਜੀ ਹਾਂਜੀ।
ਤੇ ਬਹੁਤ ਵਧੀਆ ਵਾਲੇ ਸਿਰਫ ਮੂੰਹ ਦੇ ਮਿੱਠੇ ਹੁੰਦੇ ਆ, ਤੇ ਪਰ ਜਿਹੜਾ ਕੋਈ ਖਰੀ ਗੱਲ ਕਹਿ ਦੇ, ਹਨਾ, ਜਿਹਨੇ ਖਰੀ ਗੱਲ ਕਹਿ ਤੀ, ਉਹ 2 ਕੁ ਮਿੰਟ ਦਾ ਗੁੱਸਾ ਲੱਗੂਗਾ ਸਾਨੂੰ।
ਹਾਂ, ਮੂੰਹ ਦੇ ਮਿੱਠੇ ਹੁੰਦੇ ਆ, ਹਾਂਜੀ। ਹਾਂ ਹਾਂ। ਹਾਂਜੀ ਹਾਂ।
ਮੰਨ ਲਓ ਦੇਖੋ ਆਪਾਂ ਗੁਰਬਾਣੀ ਪੜ੍ਹਦੇ ਹਾਂ, ਤੇ ਜਿਹੜਾ ਕੋਈ ਸਰੋਤਾ ਨਾ ਚੰਗੀ ਤਰ੍ਹਾਂ ਸੁਣਦਾ, ਜਿਹਨੂੰ ਸ਼ਬਦ ਦੀ ਸਮਝ ਆ, ਉਹ ਸਾਨੂੰ ਸਮਝਾਉਂਦਾ ਯਾਰ ਵੀ
ਹਾਂਜੀ। ਹਾਂਜੀ ਹਾਂਜੀ। ਹਾਂ ਹਾਂ।
ਤੂੰ ਇੱਥੋਂ ਇਹ ਸ਼ਬਦ ਐ ਨਹੀਂ ਬੋਲਣਾ ਸੀ।
ਐਂ ਨਹੀਂ ਬੋਲ, ਹਾਂਜੀ ਹਾਂਜੀ।
ਤੇ ਕਈ ਵਾਰੀ ਸਾਡੇ ਜਿਹੜੇ ਗੁਰਮੁਖ ਪਿਆਰੇ ਆ ਨਾ, ਸਾਡੇ ਭਰਾ, ਉਹ ਇਹ ਗੱਲ ਦਾ ਗੁੱਸਾ ਕਰ ਜਾਂਦੇ ਯਾਰ ਮੈਨੂੰ ਉਹਨੇ ਐਂ ਕਿਹਾ, ਪਰ ਉਹ ਤੁਹਾਡੀ ਗਲਤੀ ਕਰਕੇ ਕਿਹਾ।
ਹਾਂ। ਭਰਾ, ਹਾਂ। ਗੁੱਸਾ ਕਰ, ਹਾਂ, ਨਹੀਂ ਨਹੀਂ। ਹਾਂ, ਗਲਤੀ ਕਰਕੇ, ਹਾਂ।
ਤੇ ਇੱਕ ਵਾਰੀ ਗਲਤੀ ਦੱਸੀ ਗਈ ਤੇ ਛੇਤੀ ਕੀਤੇ ਦੂਜੀ ਵਾਰ ਬੰਦਾ ਦੁਹਰਾਉਂਦਾ ਨਹੀਂ ਗਾ, ਹਨਾ।
ਹਾਂਜੀ ਹਾਂਜੀ। ਦੁਹਰਾਉਂਦਾ ਨਹੀਂ, ਹਾਂਜੀ ਹਾਂ, ਬਿਲਕੁਲ।
ਤੇ ਸਹਿਣਸ਼ੀਲਤਾ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਸਬਕ ਆ ਸਾਡੇ ਵਾਸਤੇ।
ਹਾਂਜੀ। ਸਬਕ, ਹਾਂਜੀ ਹਾਂਜੀ।
ਤੇ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਸਹਿਣਸ਼ੀਲਤਾ ਵਰਤ ਲਈ ਨਾ, ਤੇ ਸਮਝ ਲਓ ਤੁਸੀਂ ਬਹੁਤ ਵੱਡਾ ਜ਼ਿੰਦਗੀ ਦਾ ਪੜਾਅ ਪਾਰ ਕਰ ਲਿਆ।
ਹਾਂਜੀ ਹਾਂਜੀ। ਬਹੁਤ ਵੱਡਾ ਪੜਾਅ ਪਾ ਲਿਆ, ਹਾਂਜੀ ਹਾਂਜੀ।
ਦੇਖੋ ਜੇ ਸਹਿਣਸ਼ੀਲਤਾ ਹੀ ਨਹੀਂ ਨਾ, ਤੇ ਵੱਡੀਆਂ ਵੱਡੀਆਂ ਲੜਾਈਆਂ ਹੋ ਜਾਂਦੀਆਂ, ਹੈਂ।
ਹੂੰ। ਹਾਂ, ਹੋ ਜਾਣਗੇ, ਹੋ ਜਾਣਗੇ, ਹੋ ਜਾਣਗੇ।
ਕਹੇ ਸੁਣੇ ਤੋਂ ਸਾਨੂੰ ਮਤਲਬ ਕਿ ਵੀ ਅਸੀਂ ਮਾੜੇ ਨਾਲ ਕਿਸੇ ਦੇ ਗਲ ਪੈ ਜਾਂਦੇ ਹਾਂ।
ਹਾਂ ਹਾਂ। ਹਾਂਜੀ ਹਾਂਜੀ।
ਜੇ 2 ਮਿੰਟ ਅਸੀਂ ਸੋਚ ਲਏ ਯਾਰ ਨਹੀਂ ਉਹਨੇ ਯਾਰ ਗੱਲ ਸਹੀ ਕੀਤੀ ਆ, ਹੈਂ।
ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਸਹਿਣਸ਼ੀਲਤਾ ਤਾਂ ਮੈਂ ਇਹ ਕਹਿੰਦਾ ਵੀ ਸਭ ਤੋਂ ਵੱਡਾ ਹਥਿਆਰ ਆ ਸਾਡੇ ਕੋਲੇ ਸਹਿਣਸ਼ੀਲਤਾ।
ਬਹੁਤ ਬਹੁਤ ਵੱਡਾ, ਹਾਂ, ਹਾਂਜੀ ਹਾਂਜੀ।
ਜੇ ਅਸੀਂ ਗੱਲ ਸਹਿਣ ਕਰ ਲਈ ਨਾ, ਇਹਦੇ ਉੱਤੋਂ ਕੋਈ ਵੱਡੀ ਗੱਲ ਨਹੀਂ
ਹਾਂ ਹਾਂ। ਨਿਮਰਤਾ ਦਾ ਪ੍ਰਤੀਕ ਹੈ ਇਹ ਜੀ, ਹਨਾ।
ਹਰ ਇੱਕ ਪੱਖ 'ਚ।
ਹਾਂ ਹਾਂਜੀ ਹਾਂ।
ਦੇਖੋ ਤੁਸੀਂ ਜੋ ਸਾਨੂੰ ਕੋਈ ਬੰਦਾ ਗੱਲ ਕਹਿੰਦਾ, ਤੁਸੀਂ ਉਹਨੂੰ ਵਿਚਾਰੋ, ਯਾਰ ਮੈਨੂੰ ਇਹ ਗੱਲ ਕਹੀ ਤਾਂ ਕਹੀ ਕਿਉਂ, ਪਹਿਲਾਂ ਵਿਚਾਰੋ ਫਿਰ ਉਹਨੂੰ ਸੋਚੋ, ਹੈਂ।
ਹੂੰ। ਹਾਂਜੀ ਹਾਂਜੀ। ਕਿਉਂ, ਹਾਂ। ਹਾਂਜੀ। ਫਿਰ ਉਹਨੂੰ ਸੋਚੋ, ਹਾਂਜੀ ਹਾਂਜੀ ਹਾਂ।
ਸੋਚ ਵਿਚਾਰ ਕੇ ਜੇ ਤੁਸੀਂ, ਤੇ ਫਿਰ ਤੁਹਾਨੂੰ ਐਂਡ ਤੇ ਤੁਹਾਨੂੰ ਉਹ ਗੱਲ ਦਾ ਅਹਿਸਾਸ ਹੋਊਗਾ ਵੀ ਉਹ ਗੱਲ ਉਹ ਬੰਦਾ ਸਹੀ ਸੀ ਯਾਰ, ਉਹਨੇ ਐਵੇਂ ਨਹੀਂ ਗੱਲ ਕਹੀ।
ਅੱਛਾ ਅੱਛਾ, ਸਹੀ ਸੀ, ਹਾਂਜੀ ਹਾਂ। ਐਵੇਂ ਨਹੀਂ ਕਿ ਹਾਂ।
ਤੇ ਫਿਰ ਉਹ ਤੁਸੀਂ ਸਹਿਣ ਕਰ ਲਓ ਗੱਲ।
ਹੁੰਦਾ ਹੁੰਦਾ ਹੈ, ਬਿਲਕੁਲ ਬਿਲਕੁਲ ਹੁੰਦਾ, ਹਾਂਜੀ।
ਜੇ ਤੁਸੀਂ ਗੱਲ ਜ਼ਿੰਦਗੀ 'ਚ ਸਹਿਣ ਕਰ ਗਏ ਤੇ ਤੁਹਾਡੀ ਜ਼ਿੰਦਗੀ ਦੇ ਵਿੱਚ ਨਾ ਤਾਂ ਕੋਈ ਲੜਾਈ, ਨਾ ਕੋਈ ਝਗੜਾ, ਹੈਂ, ਤੇ ਨਾ ਕੋਈ ਵਖਰੇਵਾਂ।
ਹਾਂਜੀ ਹਾਂਜੀ। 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 ਨਹੀਂ ਹੁੰਦਾ।
ਤੇ ਬਸ ਤੁਸੀਂ ਸਮਝੋ ਯਾਰ ਵੀ ਇਹ ਕੋਈ ਮੈਨੂੰ ਗੱਲ ਕਹਿੰਦਾ ਤੇ ਕਿਸੇ ਗੱਲ ਤੇ ਕਹੀ ਆ।
ਹਾਂ। ਇਹ ਗੱਲ ਤੇ ਕਹੀ ਹੈ, ਹਾਂਜੀ।
ਤੇ ਸਹਿਣਸ਼ੀਲਤਾ ਹੀ ਸਾਡਾ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਸਬਕ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਇਹ ਜ਼ਿੰਦਗੀ ਦੇ ਵਿੱਚ ਤੁਸੀਂ ਚਾਰ ਗੱਲਾਂ ਪੱਲੇ ਬੰਨ੍ਹ ਲਓ, ਕਹਿਣਾ ਸੋਚ ਕੇ ਕਹਿਣਾ, ਬਹਿਣਾ ਸੋਚ ਕੇ ਬੈਠਣਾ, ਰਹਿਣਾ ਸੋਚ ਕੇ ਰਹਿਣਾ ਤੇ ਸਹਿਣਾ, ਉਹ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਸੋਚ ਕੇ ਰਹਿਣਾ ਪੈਣਾ, ਹਾਂਜੀ। ਹਾਂ, ਸੋਚ ਕੇ। ਸਭ ਤੋਂ ਵੱਡਾ ਸਬਕ, ਹਾਂਜੀ।
ਤੇ ਇਹ ਤੁਸੀਂ ਚਾਰ ਗੱਲਾਂ ਪੱਲੇ ਬੰਨ੍ਹ ਲਈਆਂ ਤਾਂ ਤੁਹਾਡਾ ਜੀਵਨ ਮੈਨੂੰ ਲੱਗਦਾ, ਕਿਉਂਕਿ ਮੈਂ ਕੁਛ ਨਾ ਕੁਛ ਸਿੱਖਿਆ ਹੈ ਇਹਨਾਂ ਗੱਲਾਂ ਤੋਂ ਤੇ ਮੈਂ ਅਸਰ ਵੀ ਕੀਤਾ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂਜੀ। ਹਾਂਜੀ ਹਾਂਜੀ।
ਇਹ ਨਹੀਂ ਵੀ ਇਕੱਲਾ ਸਮਝਾਉਣ ਦੀ ਗੱਲ ਆ, ਇਹ ਜ਼ਿੰਦਗੀ ਦੇ ਵਿੱਚ ਅਪਣਾਈਆਂ ਗੱਲਾਂ, ਕੋਸ਼ਿਸ਼ ਕੀਤੀ ਹੈ।
ਹਾਂਜੀ। ਹਾਂਜੀ।
ਬੰਦਾ ਜ਼ਿੰਦਗੀ 'ਚ ਤਾਂ ਪੂਰਾ ਨਹੀਂ ਹੁੰਦਾ ਨਾ, ਜ਼ਿੰਦਗੀ ਸਿੱਖਣ ਦਾ ਨਾਂ ਹੀ ਜ਼ਿੰਦਗੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਸਿੱਖਣ ਦਾ ਨਾਂ ਹੀ ਜ਼ਿੰਦਗੀ, ਹਾਂਜੀ।
ਤੇ ਬਾਕੀ ਇਹ ਗੱਲਾਂ ਤਾਂ ਹੀ ਸਾਡੇ ਪੱਲੇ ਬੱਝ ਸਕਦੀਆਂ ਜੇ ਸਾਡੇ ਤੇ ਵਾਹਿਗੁਰੂ ਦਾ ਸਿਰ ਤੇ ਹੱਥ ਹੋਵੇ।
ਹਾਂਜੀ। ਹੱਥ ਹੋਵੇ, ਹਾਂਜੀ।
ਤੇ ਜੇ ਉਹਦਾ ਹੱਥ ਨਹੀਂ ਨਾ ਸਿਰ ਤੇ, ਫਿਰ ਕੁਛ ਨਹੀਂ ਹੈ।
ਹਾਂਜੀ, ਹਾਂ, ਫਿਰ ਕੁਛ ਹਾਂਜੀ
ਬਸ ਉਹਦੀ ਕਿਰਪਾ ਦੇ ਸਦਕੇ ਸਭ ਕੁਛ ਇਹ ਸਾਨੂੰ ਸਿੱਖਣ ਨੂੰ ਮਿਲਦਾ।
ਹਾਂਜੀ।
ਤੇ ਵਾਹਿਗੁਰੂ ਸਾਡੇ ਤੇ ਕਿਰਪਾ ਕਰਨ।
ਜਿਵੇਂ ਸਾਨੂੰ ਵੀਰ ਜੀ ਨੇ ਦੱਸਿਆ ਵੀ ਕਹਿਣਾ, ਸਹਿਣਾ, ਬਹਿਣਾ ਤੇ ਰਹਿਣਾ, ਤੇ ਇਹ ਬੰਦੇ ਕੋਲੇ ਚਾਰ ਦਸਤੂਰ, ਚਾਰ ਅਸੂਲ ਹੋਣੇ ਚਾਹੀਦੇ ਆ। ਤੇ ਜੇ ਕਿਸੇ ਦਾ ਰਹਿਣ ਨਾਲ ਵੀ ਕਿਸੇ ਬੰਦੇ ਦਾ ਗੁਆਂਢੀ ਦਾ ਦਿਲ ਹੀ ਦੁਖ ਗਿਆ ਤੇ ਉੱਥੇ ਰਹੇ ਦਾ ਵੀ ਕੋਈ ਫਾਇਦਾ ਨਹੀਂ।
ਬਿਲਕੁਲ।
ਜੇ ਕਿਸੇ ਦੇ ਆਖੇ ਤੋਂ ਕਿਸੇ ਦਾ ਦਿਲ ਦੁਖ ਗਿਆ ਤੇ ਉੱਥੇ ਆਖੇ ਦਾ ਵੀ ਕੋਈ ਫਾਇਦਾ ਨਹੀਂ। ਤੇ ਜੇ ਬੰਦਾ ਕਈਆਂ ਗੱਲਾਂ ਵੀ ਸਹਿ ਜਾਵੇ ਤੇ ਫਿਰ ਉਹ ਅਗਲਾ ਕਹਿਣ ਵਾਲਾ ਵੀ ਅਗਲਾ ਦੁਖੀ ਹੁੰਦਾ, ਮੈਂ ਇਹਨੂੰ ਕਹੀ ਗਿਆ ਤੇ ਮੈਨੂੰ ਉਹਨੇ ਕੋਈ ਜਵਾਬ ਨਹੀਂ ਦਿੱਤਾ, ਇਹਦੇ ਵਿੱਚ ਮੇਰਾ ਔਗਣ ਆ, ਕਹਿਣ ਵਾਲਾ ਇਹ ਗੱਲ ਸੋਚਦਾ ਹੈ। ਸੋ ਇਹ ਗੱਲਾਂ ਜ਼ਿੰਦਗੀ ਦੇ ਵਿੱਚ ਅਪਣਾਉਣੀਆਂ ਚਾਹੀਦੀਆਂ। ਸਾਡੇ ਮੇਰੇ ਵੱਡੇ ਵੀਰ ਹੈ ਸਰਬਜੀਤ ਸਿੰਘ, ਜਿਨ੍ਹਾਂ ਨੇ ਬੜਾ ਲੰਮਾ ਸਮਾਂ ਮਹਾਂਪੁਰਸ਼ਾਂ ਦਾ ਸੰਗ ਵੀ ਕੀਤਾ ਤੇ ਹੁਣ ਸਿਆਸੀ ਬੰਦਿਆਂ ਦੇ ਵੀ ਮਤਲਬ ਸੰਗ ਦੇ ਵਿੱਚ ਰਹਿ ਰਹੇ ਨੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।